4 ਘੰਟਿਆਂ ਦੇ ਵਿੱਚ ਦੋਸ਼ੀ ਕੀਤੇ ਗ੍ਰਿਫਤਾਰ ਮਾਮਲਾ ਬੋਰੀ ਵਿੱਚ ਲਾਸ਼ ਪਾ ਕੇ ਸੁੱਟਣ ਦਾ ਸੱਤ ਸੱਤੇ ਸੌਰੇ ਨੇ 25 ਸਾਲਾ ਰੇਸ਼ਮਾ ਦਾ ਗਲਾ ਕੁੱਟ ਕੇ ਕਤਲ ਕਰ ਦਿੱਤਾ ਪੁਲਿਸ ਨੇ ਉਹਨਾਂ ਨੂੰ 4 ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰ ਲਿਆ ਲੁਧਿਆਣਾ ਦੇ ਆਰਤੀ ਚੌਕ ਵਿੱਚ ਬੋਰੀ ਵਿੱਚ ਮਿਲੀ Laash ਦੇ ਮਾਮਲੇ ਨੂੰ ਪੁਲਿਸ ਨੇ 4 ਘੰਟਿਆਂ ਦੇ ਅੰਦਰ ਅੰਦਰ ਟ੍ਰੇਸ ਕਰ ਲਿਆ ਅੱਜ ਲੁਧਿਆਣਾ ਪੁਲਿਸ ਦੇ DCP ਰੁਪਿੰਦਰ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਦੱਸਿਆ ਕਿ ਜਿਸ ਔਰਤ ਦੀ Laash ਬੋਰੀ ਵਿੱਚ ਮਿਲੀ ਸੀ ਉਸ ਦਾ ਕਤਲ ਉਸ ਤੇ ਸੌਰੀਆ ਨੇ ਕੀਤਾ ਸੀ ਕਤਲ ਦਾ ਕਾਰਨ ਪਰਿਵਾਰਕ ਕਲੇਸ਼ ਸੀ ਇਸ ਸਬੰਧ ਦੇ ਵਿੱਚ ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਉਹਨਾਂ ਨੂੰ ਔਰਤ ਦੇ ਚਰਿੱਤਰ ਤੇ ਸ਼ੱਕ ਸੀ ਉਹ ਹਰ ਰਾਤ ਦੇਰ ਨਾਲ ਘਰ ਆਉਂਦੀ ਸੀ ਉਸ ਦਾ ਪਤੀ ਲਖਨਊ ਵਿੱਚ ਰਹਿੰਦਾ ਸੀ ਸੱਤ ਸੱਤੇ ਸੌਰੇ ਨੇ ਉਸ ਦਾ ਗਲਾ ਕੁੱਟ ਕੇ ਕਤਲ ਕਰ ਦਿੱਤਾ ਫਿਰ ਉਹਨਾਂ ਨੇ ਪਿੰਡ ਦੇ ਇੱਕ ਵਿਅਕਤੀ ਨੂੰ ਬੋਰੀ ਵਿੱਚ ਅੰਬ ਦੇ ਛਿਲਕੇ ਸੁੱਟਣ ਲਈ ਕਿਹਾ ਉਹ ਬੋਰੀ ਲੈ ਕੇ ਸੜਕ ਤੇ ਨਿਕਲ ਗਿਆ ਉਹ ਅੱਗੇ ਇੱਕ ਪੁਲਿਸ ਚੌਂਕੀ ਦੇਖ ਕੇ ਰੁਕ ਗਿਆ ਜਦੋਂ ਆਸ-ਪਾਸ ਦੇ ਲੋਕਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗ੍ਰਿਫਤਾਰ ਕੀਤੇ ਗਏ ਮੁੱਲਜ਼ਮਾ ਦੀ ਪਛਾਣ ਸੋਹਰਾ ਕ੍ਰਿਸ਼ਨਾ ਵਜੋਂ ਹੋਈ ਹੈ। ਮੁੱਲਜ਼ਮਾ ਦੀ ਪਛਾਣ ਸਾਸ ਦੁਲਾਰੀ ਅਤੇ ਅਜੇ ਵਜੋਂ ਹੋਈ ਹੈ। ਗ੍ਰਿਫਤਾਰ ਕੀਤੇ ਗਏ ਤਿੰਨ ਮੁੱਲਜ਼ਮ ਸੁਨੇਤ ਪਿੰਡ ਦੇ ਰਹਿਣ ਵਾਲੇ ਹਨ। ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਦੀਪਕ ਕੁਮਾਰ ਰਾਜਪੂਰਾ ਦੀ ਰਿਪੋਰਟ। ਇਹ ਕੱਲ ਦਾ ਜਿਹੜਾ ਵਕੂਆ ਸੀਗਾ ਇੱਕ ਆਰਤੀ ਚੌਂਕ ਤੋਂੜੇ ਦੁਬਾਰਾ ਕਰਾਂ? ਜੀ ਜੀ ਜੀ। ਕੱਲ ਦਾ ਬਕਵਾ ਸੀ ਆਰਤੀ ਚਾਂਦ ਦੇ ਗਲੇ ਜਿਹੜੇ ਇੱਕ ਬੋਰੀ ਦੇ ਵਿੱਚ ਲਾਸ਼ ਸਿੱਟ ਕੇ ਭਜ ਗਏ ਸੀ ਉਹ ਅਸੀਂ ਸਾਡੀ ਪੁਲਿਸ ਤੇ ਬੜੀ ਇੰਪੈਕਟ ਉਹਦੇ ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ ਬੜੇ ਅਲਰਟ ਸੀਗੇ ਲੋਕੋ ਨੇ ਰਿਪੋਰਟ ਵੀ ਇਮੀਡੀਏਟਲੀ ਕਰਤੀ ਤੇ ਸਾਡੀ ਪੁਲਿਸ ਨੇ ਵੀ 4 ਘੰਟਿਆਂ ਦੀ ਹੋਲ ਡ੍ਰੇਸ ਕਰ ਲਿਆ ਇਹ ਲੜਕੀ ਦਾ ਨਾਮ ਹੈਗਾ 25 ਸਾਲ ਦੀ ਹੈ ਰੇਸ਼ਮਾ ਤੇ ਇਹਦੇ ਸਸਤੇ ਸਹੁਰਾ ਸਹੁਰਾ ਹੈ ਦਾ ਨਾਮ ਹੈ ਕਿ ਕ੍ਰਿਸ਼ਨ ਤੇ ਦਲਾਰੀ ਇਹਦੀ ਸੱਸ ਹੈ ਇਹਨਾਂ ਨੂੰ ਇਹਦੇ ਕਰੈਕਟਰ ਤੇ ਸ਼ੱਕ ਸੀਗਾ ਉਹ ਇੱਕ ਰਾਤ ਪਹਿਲਾਂ ਜਿਹੜਾ ਕਿ ਪਰਸੋਂ ਰਾਤ ਨੂੰ ਇਹ ਜਦੋਂ ਥੋੜਾ ਲੇਟ ਆਈ ਤੇ ਮਿਸਿਸ ਵਾਟ ਦੇ ਅਲੈਜ ਕੇ ਰੋਜ਼ ਲੇਟ ਆਂਦੀ ਸੀ ਇਸ ਕਰਕੇ ਇਹਨਾਂ ਨੇ ਫਿਰ ਉਹਨਾਂ 'ਚ ਆਪਸ ਝੜਕੋਈ ਤੇ ਸੱਸ ਨੇ ਬੜੀ ਤੇ ਸਹੁਰੇ ਨੇ ਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ ਤੇ ਅਗਲੇ ਦਿਨ ਸਵੇਰ ਫਿਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਇੱਕ ਮਾਰੰਦਾ ਉਹਨੂੰ ਮਾਰਨਿੰਗ ਤੇ ਇਹਨਾਂ ਨੇ ਬੁਲਾ ਲਿਆ ਮਾਰਨਿੰਗ ਬਲਾਕੇ ਉਹਨਾਂ ਨੇ ਮਾਰਨਿੰਗ ਬਲਾਕੇ ਉਹਨੂੰ ਕਹਿੰਦੇ ਕਿ ਅੰਬ ਦੀ ਇੱਕ ਇਹ ਬੋਰੀ ਐ ਜੀ ਸਿੱਟ ਕੇ ਆਣੀ ਹੈ। ਤੋਂ ਉਹ ਬੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੇ ਸੀ। ਕਿ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਉੱਥੇ ਪਾਸੇ ਨਹੀਂ ਮੁੜ ਪਏ। ਤੇ ਗੈਰੌਂਗ ਕਰਦੇ ਆ ਇਹ ਆਪਣਾ ਸੁਨੀਲ ਤੋਂ। ਬਾਗੜਿਆ ਤੇ ਬਾਕੀ ਫਿਰ ਸਾਡੀ ਫੋਰਸ ਨੇ ਐਡੀਸੀ ਬੀਜ਼ਾਦੂਸੀ ਦੇ ਸਾਥ ਇਸ ਵਿਦਾ ਤੇ ਪੋਰਸ ਨੇ ਬਾਕੀ ਨੇ ਬੜਾ ਉਸਤਾਦੀ ਨਾਲ ਕੰਮ ਕੀਤਾ ਤੇ ਇਹ 4 ਘੰਟਿਆਂ ਚ ਅਸੀਂ ਟ੍ਰੇਸ ਕਰ ਲਿਆ ਤੇ ਸਾਡੇ ਤਿੰਨੇ ਜਿਹੜੇ ਮਲਜ਼ਮ ਹੈ ਇਹ ਗ੍ਰਿਫਤਾਰ ਹਨ ਪਤੀ ਇਹਦਾ ਲਖਨਊ ਰਹਿੰਦਾ ਮੀ ਇਹਦਾ ਲਖਨਊ ਰਹਿੰਦਾ ਇਹ ਵੀ ਪਹਿਲਾਂ ਰਹਿੰਦੀ ਸੀ ਪਰ ਇਹ ਉਹਨਾਂ ਦਾ ਆਪਸ ਤੁਹਾਡੇ ਚੱਲਦਾ ਰਹਿੰਦਾ ਸੀਗਾ ਇਹਦੇ ਪਤੀ ਦਾ ਨਾਮ ਹੈ ਗਾਇਰਿੰਦ ਗਰਗਿੰਦ ਆਰਗਿੰਦ ਸਰ ਬੱਚੇ ਵੀ ਇਹ ਆਪਣਾ ਮਕਾਨ ਹੈ ਇੱਕ ਬੇਟੀ ਵੀ ਇੱਥੇ ਰਹਿੰਦੀ ਹੈ ਇੱਕ ਬੇਟੀ ਹੈਗੀ ਹੈ ਇਹ ਮੈਂ ਆਪਣਾ ਮੁਕਾਨਾ ਕਰਾਇਮ ਕਰਾਇਆ ਤੇ ਇੱਕ ਰਾਇਤੀ ਅਸਲ ਵੈਰੀਫਿਕੇਸ਼ਨ ਕਰਾਇਆ ਤੇ ਜੋ ਮੈਰੀਫਿਕੇਸ਼ਨ ਚੈੱਕ ਕਰ ਰਹੇ ਹੈ ਬੈਂਕ ਅਕਾਉਂਟ ਹੋਈ ਹੋਈ ਹੈ ਫਿਰ ਮਰਡਰ ਕਿਤਾ ਕਿਹੜੀ ਵਜ੍ਹਾ ਤੇ ਕੋਈ ਕਰ ਉਸ ਤੇ ਬੰਦ ਹੀ ਨਹੀਂ ਸੀ ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦੇ ਤੇ ਮਹਾਰਾਜਨਗਰ ਕਰੋ ਕਰੋ ਕਰੇ ਹੀ ਦੇ ਦੋ ਮਹਾਰਾਜਨਗਰ ਸਰ ਅਜੇ ਨੂੰ ਇਹਨਾਂ ਨੇ ਕੋਈ ਮਤਲਬ ਰਾਜ ਦਿੰਦਾ ਸੀਗਾ ਜਾਂ ਕੀ ਕੋਈ ਨਾਂ ਲਗਾਉਣ ਲਈ ਤੇ ਉਹਨੂੰ ਪਤਾ ਹੀ ਨਹੀਂ ਸੀਗਾ ਕਿਉਂ ਅਜੇ ਨੂੰ ਅਜੇ ਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ ਆਮ ਆਮ ਦਾ ਤੇ ਕਹਿ ਕੇ ਆ ਰਿਹਾ ਸੀਗਾ ਤੇ ਉਹਨੂੰ ਹਸਾਮ ਨਾਲ ਉਧਾਂ ਹੀ ਉਹਨੂੰ ਕਹਿ ਰਿਹਾ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਸਬਜ਼ੀ ਮੰਡੀ ਦੇ ਚੱਕਰ ਪੁਲਿਸ ਨੂੰ ਦੇਖ ਕੇ ਉਹ ਡਰ ਕੇ ਅਰੇ ਹਾਂ ਸਾਡੇ ਲਈ ਉਹ ਵੀ ਹੁੰਝਾ ਮੈਂ ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈ ਪਰ ਐ ਕਿੰਨੇ ਮੋਦੇ ਨਾ ਸਰ ਲੱਗਦਾ ਕਿ ਜਿੱਦਾਂ ਪਹਿਲਾਂ ਡਰਮ ਚ ਲਾਲ ਫੁੱਟ ਕੇ ਨਹੀਂ ਪਰਵਾਹੀ ਕਿ ਹੁਣ ਇੱਕ ਇਦਾਂ ਦੀ ਬਾਤ ਆ ਗਈ ਹੈ ਜਿੱਦਾਂ ਹੁਣ ਗਲਾਈ ਤੇ ਰਹਿੰਦੇ ਨੇ ਜਿਵੇਂ ਜਾਂਦੇ ਕੋਈ ਲੱਗਦਾ ਵੱਡੀਆਂ ਬਾਤਾਂ ਤੋਂ ਅੰਜਾਮ ਦੇ ਦਿੰਦੇ ਨੇ ਵੈਰੀਫਿਕੇਸ਼ਨ ਜਰੂਰੀ ਹੈ ਵੈਰੀਫਿਕੇਸ਼ਨ ਦਾ ਜਰੂਰੀ ਹੈ ਹੀ ਇਹ ਤਾਂ ਸਾਰਿਆਂ ਨੂੰ ਅਸੀਂ ਇਹਨਾਂ ਜਿਹੜੇ 락 ਕਰ ਵੀ ਰੱਖਦੇ ਹਨ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਆਂ ਕਿ ਇਹਨਾਂ ਨੂੰ ਸਥਾਈ ਰਹਿਣਾ ਚਾਹੀਦਾ ਹੈ ਮੁਹਿੰਮ ਸਾਡੀ ਚੱਲਦੀ ਰਹਿੰਦੀ ਹੈ ਇਸ ਮਾਮਲੇ ਵਿੱਚ ਥੈਂਕ ਯੂ